ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਦੋਸਤੋ, ਇਸ ਟਾਈਮ ਮੱਕੀਆਂ ਦਾ ਬਜਾਰਾ ਹੋਇਆ ਹੋਇਆ ਹੈ ਤੇ ਨਦੀਨ ਵਿੱਚ ਸਟਾਰਟ ਹੋ ਚੁੱਕੇ ਨੇ। ਆਪਾਂ ਤੁਹਾਡੇ ਵਾਸਤੇ ਪ੍ਰੋਡਕਟ ਲੈ ਕੇ ਆਏ ਹਾਂ ਵਧੀਆ ਕੰਪਨੀਆਂ ਦੇ, ਤਿੰਨ ਕੰਪਨੀ ਪ੍ਰੋਡਕਟ ਰਹਿਣ ਵਾਲੇ ਆ ਔਰ ਜਿਹੜੇ ਤਿੰਨਾਂ ਰੇਟ ਹੈ ਉਹ ਵੀ ਬਹੁਤ ਵਾਜਬ ਰਹਿਣ ਵਾਲੇ ਆ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਕੋਨੇ ਬੈਠੇ ਹੋ, ਦੁਨੀਆ ਜਿਹੜੇ ਮਰਜ਼ੀ ਕੋਨੇ ਬੈਠੇ ਹੋ ਇੰਡੀਆ ਦੇ, ਤਾਂ ਤੁਹਾਨੂੰ ਅਸੀਂ ਤੁਹਾਡੇ ਤੱਕ ਬਾਏ ਕੋਰੀਅਰ ਵੀ ਪਹੁੰਚ ਜਿਹੜਾ ਪਹੁੰਚਾ ਸਕਦੇ ਹਾਂ। ਕੋਰੀਅਰ ਦਾ ਖਾਸ ਪ੍ਰਬੰਧ ਹੈ, ਪਰ ਧਿਆਨ ਹੈ ਕਿਹੜਾ ਕੋਰੀਅਰ ਦਾ ਖਰਚਾ ਉਹ ਤੁਹਾਡਾ ਹੋਊਗਾ, ਪਰ ਰੇਟ ਬਹੁਤ ਸੋਹਣੇ ਪਾ ਦਿਆਂਗੇ ਅਸੀਂ। ਪ੍ਰੋਡਕਟ ਕਿਹੜੇ ਕਿਹੜੇ ਸਾਡੇ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਹਾਂ। ਆਪਣੇ ਕੋਲ ਇਸ ਟਾਈਮ ਤਿੰਨ ਜਿਹੜੇ ਟੌਪ ਦੇ ਬ੍ਰਾਂਡ ਹੈ ਉਹ ਆਪਣੇ ਕੋਲ ਇਸ ਟਾਈਮ ਪਹੁੰਚੇ ਹੋਏ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਾਂ ਗੱਲ ਕਰੀਏ ਤਾਂ ਜਿਵੇਂ ਉੱਤਮ ਕੰਪਨੀ ਦਾ ਜਿਹੜਾ ਹੈਗਾ ਇਹ ਆਪਣੇ ਕੋਲ ਪਹੁੰਚਿਆ ਹੋਇਆ। ਇਹਦੇ ਵਿੱਚ ਦੋ ਟੈਕਨੀਕਲ ਨੇ। ਅਗਰ ਤੁਹਾਡੇ ਸੱਠੀ ਮਾੜੀ ਮੋਟੀ ਹੈ ਤਾਂ ਕੰਮ ਇਹ ਇਕੱਲੀ ਬਥੇਰੀ ਹੈ। ਜੇ ਤੁਹਾਨੂੰ ਲੱਗਦਾ ਕਿ ਸੱਠੀ ਜ਼ਿਆਦਾ ਹੈ ਤਾਂ ਇਹਦੇ ਵਿੱਚ ਐਟਰਾਂ ਤੁਸੀਂ ਹੋਰ ਐਡ ਕਰ ਸਕਦੇ ਹੋ। ਜੇ ਦੂਸਰਾ ਆਪਣੇ ਕੋਲ ਆ ਗਿਆ ਸਿੰਜੈਂਟਾ ਦਾ, ਬਹੁਤ ਪਿਆਰਾ ਇਹ ਹਰਬੀਸਾਈਡ ਹੈ ਮੱਕੀ ਵਾਸਤੇ ਤੇ ਜਿਹੜੀ ਡੋਜ਼ ਹੈ ਇਹਦੀ ਚੌਦਾਂ ਸੌ ਐਮ ਐਲ ਰਹਿਣ ਵਾਲੀ ਹੈ। ਤੀਜਾ ਆਪਣੇ ਕੋਲੇ ਇਹ ਧਾਨਕਾ ਕੰਪਨੀ ਦਾ ਹੈ, ਇਹਦੀ ਡੋਜ਼ ਵੀ ਚੌਦਾਂ ਸੌ ਐਮ ਐਲ ਰਹਿਣ ਵਾਲੀ ਹੈ। ਔਰ ਤਿੰਨੇ ਟੌਪ ਦੀਆਂ ਕੰਪਨੀ ਦੇ ਬ੍ਰਾਂਡ ਨੇ। ਤੁਸੀਂ ਐਂ ਮੰਨ ਲਓ ਵੀ ਇੱਕ ਦੂਜੇ ਤੋਂ ਤਿੰਨੇ ਇਹ ਵੱਧ ਕੇ ਨੇ, ਆਪਾਂ ਤੁਸੀਂ ਜਿਹੜਾ ਮਰਜ਼ੀ ਉਹ ਖਰੀਦ ਸਕਦੇ ਹੋ। ਜੇ ਕੋਈ ਸਸਤੇ ਦੇ ਵਿੱਚ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਤੁਸੀਂ ਸਸਤੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਸਸਤੇ ਵਿੱਚ ਹੀ ਆਪਣੇ ਕੋਲ ਤੁਹਾਨੂੰ ਮਿਲ ਜੂਗਾ। ਜਿਵੇਂ ਤੁਹਾਡੇ ਖੱਟ ਘੱਟ ਖਰਚੇ ਵਿੱਚ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਮਿਲ ਜੂਗਾ। ਤਾਂ ਇਹਦੇ ਵਿੱਚ ਤੁਸੀਂ ਇਹ ਐਡ ਕਰ ਸਕਦੇ ਹੋ, ਹੈਲ ਟੈਂਪੋ ਤੁਸੀਂ ਐਡ ਕਰ ਸਕਦੇ ਹੋ। ਇਹ ਨਾ ਤੁਹਾਡਾ ਜਿਹੜਾ ਖਰਚਾ ਹੈ ਉਹ ਕਾਫੀ ਘੱਟ ਜਾਣਾ। ਮੰਨ ਲਓ ਵੀ ਅੱਧੇ ਮੁੱਲ ਦੇ ਘਰਾਂ 'ਚ ਆ ਕੇ ਇਹ ਤੁਹਾਡੇ ਪਰ ਕਿੱਲੇ ਰਹਿ ਜਾਣੀ ਹੈ। ਪਰ ਇਹਦੇ ਵਿੱਚ ਵੀ ਜਿਹੜੀ ਤੁਹਾਨੂੰ ਆਪਾਂ ਆਈਟਮ ਦੀ ਗੱਲ ਕਰਦੇ ਹਾਂ ਉਹ ਐਡ ਕਰਨੀ ਪੈਣੀ ਹੈ ਜਿੱਥੇ ਸੱਠੀ ਹੈ। ਜਿੱਥੇ ਸੱਠੀ ਨਹੀਂ ਹੈਗੀ ਉੱਥੇ ਕੋਈ ਜ਼ਰੂਰਤ ਨਹੀਂ, ਬੇਸ਼ੱਕ ਨਾ ਕਰੋ। ਇਹ ਚਾਰ ਬ੍ਰਾਂਡ ਆਪਣੇ ਕੋਲ ਟੌਪ ਦੇ ਪਹੁੰਚੇ ਹੈ, ਜਿਹੜੇ ਸੱਜਣ ਭਰਾ ਲਿਜਾਣਾ ਚਾਹੁੰਦੇ ਆ, ਖਰੀਦਣਾ ਚਾਹੁੰਦੇ ਆ, ਖਰੀਦ ਸਕਦੇ ਹੋ। ਔਰ ਰੇਟ ਆਪਣੇ ਬਹੁਤ ਵਾਜਬ ਰੇਟ ਨੇ, ਕੈਸ਼ 'ਤੇ ਹੀ ਆਪਾਂ ਨੂੰ ਇਹ ਚੀਜ਼ਾਂ ਮਿਲਣੀਆਂ। ਬਿਲਕੁਲ ਆਪਾਂ ਕੈਸ਼ ਜਿਹੜਾ ਕੰਮ ਉਹ ਕਰ ਚੁੱਕੇ ਹਾਂ। ਸੋ ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ। ਆਪਣਾ ਸਮਾਰਟ ਕਿਸਾਨ ਚੈਨਲ ਤੁਸੀਂ ਉਹਨੂੰ ਤੁਸੀਂ ਫੇਸਬੁੱਕ 'ਤੇ ਫੋਲੋ ਕਰੋ ਤੇ YouTube 'ਤੇ ਸਮਾਰਟ ਕਿਸਾਨ ਪੀ ਬੀ ਇਕੱਤੀ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਬਹੁਤ ਚੰਗੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ ਜੀ।